ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ, ਤਿੰਨ ਜਣਿਆਂ ਦੀ ਕੱਲ ਹੀਅਰਿੰਗ ਸੀ, ਤੁਲਸੀ ਗਬਾਰਡ, R F K junior, Robert F Kennedy ਤੇ ਕੈਸ਼ ਪਟੇਲ। ਸੁਣਵਾਈ ਸੀਗੀ, ਉਹਦੇ ਉਹਦੇ ਚ ਕੀ ਹੋਇਆ ਉਹ ਗੱਲਬਾਤ ਕਰਾਂਗੇ। ਦੂਜਾ, ਯੁਗਾਂਡਾ ਦੇ ਵਿੱਚ ਈਬੋਲਾ ਆਊਟਬ੍ਰੇਕ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਜਿਹੜੀ ਐਫ ਡੀ ਏ ਆ ਉਹਨੇ ਇੱਕ ਨਵੀਂ ਦਰਦ ਨਿਵਾਰਕ ਦਵਾਈ ਨੂੰ ਮਨਜ਼ੂਰੀ ਦਿੱਤੀ ਹੈ, ਦਵਾਈ ਖਾਸ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਆਖਰ ਦੇ ਵਿੱਚ ਜਿਹੜੀ ਜਹਾਜ਼ ਦੁਰਘਟਨਾ ਹੋਈ ਹੈ ਉਹਦੀ ਜਾਂਚ ਦੇ ਵਿੱਚੋਂ ਕਈ ਕਾਰਨ ਸਾਹਮਣੇ ਆਏ ਆ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਡੋਨਲਡ ਟਰੰਪ ਦੀਆਂ ਪਿਕਸ ਨੇ, ਜਿਹੜੀਆਂ ਉਹਨਾਂ ਨੇ ਨੋਮੀਨੇਟ ਲੋਕਾਂ ਨੂੰ ਕੀਤਾ ਆ, ਉਹਨਾਂ ਨੂੰ ਸੈਨੇਟ ਦੀ ਕਮੇਟੀ ਅੱਗੇ ਪੇਸ਼ ਕੀਤਾ ਜਾ ਰਿਹਾ। ਸੈਨੇਟ ਦੀ ਕਮੇਟੀ ਉਹਨਾਂ ਨਾਲ ਗੱਲ ਕਰ ਰਹੀ ਹੈ, ਬਾਅਦ ਦੇ ਵਿੱਚ ਸੈਨੇਟ ਨੇ ਵੋਟ ਕਰਨੀ ਆ ਵੀ ਇਹਨਾਂ ਨੂੰ ਇਸ ਪੋਜੀਸ਼ਨ ਦੇ ਉੱਤੇ ਲਾਉਣਾ ਆ ਜਾਂ ਨਹੀਂ ਲਾਉਣਾ। ਇੱਕ ਡੀ ਐਨ ਆਈ ਦੀ ਪੋਜੀਸ਼ਨ ਆ, ਇੱਕ ਜਿਹੜੀ ਹੈਲਥ ਸਰਵਿਸਿਜ਼ ਦੀ ਪੋਜੀਸ਼ਨ ਆ ਤੇ ਇੱਕ ਐਫ ਬੀ ਆਈ the position ਆ। ਤਿੰਨੇ ਹੀ ਚਰਚਾ ਦੇ ਵਿੱਚ ਨੇ। ਤੇ ਉਹਨਾਂ ਦੇ ਵਿੱਚ ਹੋਇਆ ਕੀ ਆ, ਕਿਉਂਕਿ ਇਹਨਾਂ ਦੇ ਕੰਟਰੋਵਰਸ਼ੀਅਲ ਵਿਊ ਸੀ। ਰਾਬਰਟ ਐਫ ਕੈਨੇਡੀ ਜੂਨੀਅਰ, ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਆ, ਇਹਨਾਂ ਦੀ ਕਨਫਰਮੇਸ਼ਨ ਹੀਅਰਿੰਗ ਹੋਈ ਆ। ਕਨਫਰਮੇਸ਼ਨ ਹੀਅਰਿੰਗ ਦੇ ਵਿੱਚ ਕਈ ਕੰਟਰਾਡਿਕਸ਼ਨ ਸੀਗੀਆਂ। ਪਹਿਲੀ ਗੱਲ, ਰਾਬਰਟ ਐਫ ਕੈਨੇਡੀ ਜੂਨੀਅਰ ਇਸ ਗੱਲ ਲਈ ਜਾਣੇ ਜਾਂਦੇ ਵੀ ਇਹਨਾਂ ਨੇ ਵੈਕਸੀਨ ਦਾ ਵਿਰੋਧ ਕੀਤਾ ਔਰ ਬਿਲਕੁਲ ਵਿਰੋਧ ਕੀਤਾ। ਹੁਣ ਜਦੋਂ ਇਹਨਾਂ ਨੇ ਉਸ ਕਮੇਟੀ ਨੇ ਪੁੱਛਿਆ ਵੀ ਤੁਹਾਨੂੰ ਜਿਹੜਾ ਤੁਸੀਂ ਇਹਦਾ ਵੈਕਸੀਨ ਦਾ ਵੈਕਸੀਨ ਬਾਰੇ ਤੁਹਾਡੇ ਕੀ ਵਿਚਾਰ ਆ, ਤੇ ਇਹਨਾਂ ਨੇ ਸਿੱਧਾ ਕਿਹਾ ਕਿ ਆਈ ਸਪੋਰਟ ਵੈਕਸੀਨਸ। ਦੂਜੀ ਗੱਲ ਜਿਹੜੀ ਆਪਾਂ ਕੱਲ੍ਹ ਜਾਂ ਪਰਸੋਂ ਗੱਲਬਾਤ ਕੀਤੀ ਸੀ ਕਿ ਇਹਨਾਂ ਦੀ ਕਜ਼ਨ ਨੇ ਆ ਕੇ ਕਿਹਾ ਕਿ ਇਹਨਾਂ ਨੇ ਬਾਹਰ ਵੈਕਸੀਨ ਦਾ ਵਿਰੋਧ ਕੀਤਾ ਤੇ ਆਪ ਆਪਣੇ ਨਿਆਣਿਆਂ ਨੂੰ ਵੈਕਸੀਨ ਲਵਾਈ, ਇਹਨਾਂ ਨੇ ਉਹ ਵੀ ਗੱਲ ਮੰਨੀ ਆ। ਇਹ ਕਹਿੰਦੇ ਮੈਂ ਵੈਕਸੀਨ ਦੀ ਸਪੋਰਟ ਕਰਦਾ ਆ ਤੇ ਮੈਂ ਆਪਣੇ ਬੱਚਿਆਂ ਨੂੰ ਵੈਕਸੀਨੇਟ ਕੀਤਾ ਆ। ਹਾਲਾਂਕਿ ਇਹਨਾਂ ਨੇ ਕਿਹਾ ਸੀ ਵੀ ਮੈਂ ਬੱਚਿਆਂ ਨੂੰ ਗਲਤ ਵੈਕਸੀਨੇਟ ਕਰ ਦਿੱਤਾ, ਇਹਦੇ ਨਾਲ ਕਈ ਕੁਛ ਹੁੰਦਾ। ਜਿਹੜੀਆਂ ਪਹਿਲੀਆਂ ਸਟੇਟਮੈਂਟਸ ਆ ਉਹਨਾਂ ਦੇ ਉਲਟ ਗਏ ਆ ਇਹ ਵੈਕਸੀਨੇਸ਼ਨ ਦੇ ਸੰਬੰਧ ਦੇ ਵਿੱਚ। ਦੂਜਾ, ਉਹ ਕਹਿੰਦੇ ਮੈਂ ਜਿਹੜਾ ਚਾਈਲਡਹੁੱਡ ਵੈਕਸੀਨ ਸਕੇਜੂਲ ਆ ਇਹਨੂੰ ਵੀ ਸਪੋਰਟ ਕਰਦਾ। ਇਸ ਗੱਲ ਦੇ ਉੱਤੇ ਵੀ ਉਹਨਾਂ ਹਾਂ ਕੀਤੀ ਆ ਕਿ ਮੈਂ ਰੈਕਮੈਂਡ ਕਰਦਾ ਆ। ਪਹਿਲੀ ਸਟੇਟ ਦੇ ਵਿੱਚ ਇਹਨਾਂ ਨੇ ਕਈ ਵਾਰੀ ਕ੍ਰਿਟਿਸਾਈਜ਼ ਕੀਤਾ ਸੀ ਕਿ ਇਹਦੇ ਨਾਲ ਜਿਹੜੀ ਉਮਰ ਆ ਉਹ ਘਟਦੀ ਆ। ਦੂਜਾ, ਪੋਲੀਓ ਤੇ ਮੀਜ਼ਲਸ ਵੈਕਸੀਨ ਬਾਰੇ ਇਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਉਹਦੀ ਸਪੋਰਟ ਕਰਦੇ ਹੋ, ਇਹਨਾਂ ਨੇ ਕਿਹਾ ਕਿ ਹਾਂਜੀ ਮੈਂ ਮੀਜ਼ਲਸ ਤੇ ਪੋਲੀਓ ਵੈਕਸੀਨ ਦੀ ਸਪੋਰਟ ਕਰਦਾ ਹਾਂ। ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਪੋਲੀਓ ਵੈਕਸੀਨ ਨਾਲ ਜ਼ਿਆਦਾ ਮੌਤਾਂ ਹੋਈਆਂ ਜਿੰਨੀਆਂ ਇਹਨੇ ਪ੍ਰੀਵੈਂਟ ਕੀਤੀਆਂ। ਫਿਰ ਜਿਹੜੀ ਐਚ ਪੀ ਵੀ ਵੈਕਸੀਨ ਸੀ ਉਹਦੇ ਬਾਰੇ ਵੀ ਇਹਨਾਂ ਨੂੰ ਪੁੱਛਿਆ ਗਿਆ, ਉਹਦੇ ਉੱਤੇ ਵੀ ਇਹਨਾਂ ਨੇ ਸਟੇਟਮੈਂਟ ਦਿੱਤੀ ਆ ਕਿ ਮੈਂ ਐਚ ਪੀ ਵੀ ਜਿਹੜੀ ਹੈਗੀ ਆ ਉਹਦੀ ਸਪੋਰਟ ਕਰਦਾ ਹਾਂ। ਦੂਜਾ ਇੱਕ ਇਹਨਾਂ ਦਾ ਰੌਲਾ ਇਹ ਸੀਗਾ, ਇਹਨਾਂ ਨੇ ਕਿਹਾ ਸੀ ਕਿ ਜਿਹੜੇ ਪੈਸਟੀਸਾਈਡਸ ਯੂਜ਼ ਹੁੰਦੇ ਆ ਨਾ, ਇਹ ਕਾਜ਼ ਕਰਦੇ ਆ ਟਰਾਂਸਜੈਂਡਰਿਜ਼ਮ। ਜਿਹੜਾ ਪੈਸਟੀਸਾਈਡ ਆ ਇਹ ਅੰਦਰ ਜਿਹੜੀਆਂ ਭਾਵਨਾਵਾਂ ਉਲਟਾ ਦਿੰਦੇ ਆ ਕਿ ਮੁੰਡੇ ਕੁੜੀਆਂ ਬਣਨਾ ਚਾਹੁੰਦੇ, ਕੁੜੀਆਂ ਮੁੰਡੇ ਬਣਨੇ ਚਾਹੁੰਦੇ। ਇਹ ਇਹਨਾਂ ਦੀ ਸਟੇਟਮੈਂਟ ਸੀ ਪਹਿਲਾਂ, ਉਹ ਡਿਨਾਈ ਕਰਤੀ, ਉਹ ਕਹਿੰਦੇ ਮੈਂ ਨਹੀਂ ਕਿਹਾ ਇਹ, ਨਾ ਮੈਂ ਇਹਦੇ ਹੱਕ ਦੇ ਵਿੱਚ ਆ। ਕੁਛ ਗੱਲਾਂ ਸੀਗੀਆਂ, ਉਹ ਕਹਿੰਦੇ ਜਿਵੇਂ ਕੈਮੀਕਲ ਜਿਵੇਂ ਐਟਰੀਜ਼ੀਨ ਆ, ਇਹ ਪਾਣੀ ਦੇ ਵਿੱਚ ਆ, ਇਹਦੇ ਨਾਲ ਕੁਛ ਨਾ ਕੁਛ ਜਿਹੜੀਆਂ ਸੈਕਸੁਅਲ ਚੇਂਜਸ ਹੋ ਸਕਦੀਆਂ, ਅਦਰਵਾਈਜ਼ ਨਹੀਂ। ਦੂਜਾ, ਜਿਹੜਾ ਫਿਰ ਇਹਨਾਂ ਨੇ ਇੱਕ ਸੀਗਾ ਰਾਬਰਟ ਐਫ ਕੈਨੇਡੀ ਜੂਨੀਅਰ ਦਾ ਰੌਲਾ ਕਿ ਇਹਨਾਂ ਨੇ ਕਿਹਾ ਸੀ ਕਿ ਜਿਹੜੀ ਸੀ ਡੀ ਸੀ ਆ, ਇਹਦਾ ਇਹਦਾ ਮੁਕਾਬਲਾ ਨੇ ਨਾਜ਼ੀ ਦੇ ਡੈਥ ਕੈਂਪ ਨਾਲ ਕੀਤਾ ਸੀ। ਉਹਨੇ ਕਿਹਾ, ਹੁਣ ਉਹਨਾਂ ਨੇ ਕਿਹਾ ਕਿ ਮੈਂ ਕਦੇ ਵੀ ਇੱਦਾਂ ਦਾ ਮੁਕਾਬਲਾ ਨਹੀਂ ਕੀਤਾ। ਮਤਲਬ ਸਾਰੀਆਂ ਗੱਲਾਂ ਮੰਨ ਗਿਆ, ਪਰ ਹੁਣ ਫੈਸਲਾ ਕਮੇਟੀ ਦੇ ਹੱਥ 'ਚ ਆ ਕਿ ਉਹਨਾਂ ਨੇ ਕੀ ਕਰਨਾ। ਦੋ ਹਜ਼ਾਰ ਤੇਰਾਂ ਦੇ ਵਿੱਚ ਆਰ ਐਫ ਕੇ ਜੂਨੀਅਰ ਨੇ ਸਿੱਧਾ ਕੰਪੈਰੀਜ਼ਨ ਕੀਤਾ ਸੀ ਕਿ ਜਿਹੜੀ ਵੈਕਸੀਨ ਆ, ਇਹਦੇ ਨਾਲ ਹੋਣ ਵਾਲੇ ਨੁਕਸਾਨ ਜਾਂ ਮੌਤਾਂ ਬਿਲਕੁਲ ਉਸੇ ਤਰ੍ਹਾਂ ਆ ਜਿੱਦਾਂ ਨਾਜ਼ੀ ਡੈਥ ਕੈਂਪ ਸੀਗੇ ਉਹਨਾਂ ਦੇ ਨਾਲ। ਦੂਜਾ ਇੱਕ ਇਹ ਵੀ ਇਹਨਾਂ ਨੇ ਥਿਊਰੀ ਦਿੱਤੀ ਸੀ, ਉਹਦੇ ਤੋਂ ਵੀ ਇਹਨਾਂ ਨੇ ਕਿਹਾ ਵੀ ਮੈਂ ਨਹੀਂ ਕਿਹਾ। ਹੁਣ ਕੀ ਕਿਹਾ ਜਾਂ ਕੀ ਨਹੀਂ ਕਿਹਾ, ਉਹ ਬਾਅਦ ਦੀ ਗੱਲ ਆ, ਪਰ ਕਲੇਮ ਇਹ ਕੀਤਾ ਗਿਆ, ਉਹ ਕਹਿੰਦੇ ਮੈਂ ਕਦੇ ਵੀ ਇਹ ਨਹੀਂ ਕਿਹਾ ਕਿ ਕੋਵਿਡ ਉੱਨੀ ਜਿਹੜਾ ਡਿਜ਼ਾਈਨ ਕੀਤਾ ਗਿਆ ਰੇਸਿਸ ਨੂੰ ਟਾਰਗੇਟ ਕਰਨ ਲਈ। ਸੋ ਇਹ ਕਲੇਮ ਪਹਿਲੀ ਇਹਨਾਂ ਦੀ ਜਿਹੜੀ ਸਟੇਟਮੈਂਟ ਸੀਗੀ, ਉਹਦੇ ਵਿੱਚ ਆਰ ਐਫ ਕੇ ਜੂਨੀਅਰ ਨੇ ਕਿਹਾ ਸੀ ਕਿ ਕੋਵਿਡ ਉੱਨੀ ਬਾਇਓ ਵੈਪਨ, ਇਹਨੂੰ ਕਿਸੇ ਨੇ ਜਾਣ ਕੇ ਤਿਆਰ ਕੀਤਾ ਤੇ ਜਿਹਨੇ ਤਿਆਰ ਕੀਤਾ ਉਹਨੇ ਦੋ ਕੌਮਾਂ, ਇੱਕ ਗੋਰੇ ਤੇ ਦੂਜੇ ਬਲੈਕ ਭਾਈਚਾਰੇ ਦੇ ਲੋਕ, ਇਹ ਮਰਨਗੇ ਇਹਦੇ ਨਾਲ। ਚੀਨ ਵਾਲੇ ਜਿਹੜੇ ਚੀਨੀ ਮੂਲ ਦੇ ਲੋਕ ਨੇ ਜਾਂ ਜਿਹੜੇ ਜਿਊਜ਼ ਨੇ, ਉਹਨਾਂ ਨੂੰ ਕੁਝ ਨਹੀਂ ਹੋਊਗਾ। ਇਹਨਾਂ ਨੇ ਪਹਿਲਾਂ ਕਿਹਾ ਸੀ, ਹੁਣ ਕੱਲ੍ਹ ਹੀਅਰਿੰਗ ਦੇ ਵਿੱਚ ਕਹਿੰਦੇ ਮੈਂ ਨਹੀਂ ਇਹ ਗੱਲ ਕਹੀ। ਸੋ ਦੂਜਾ ਉਹਨਾਂ ਨੇ ਕਿਹਾ ਕਿ ਲਾਈਮ ਡਿਜ਼ੀਜ਼ ਜਿਹੜੀ ਹੈ ਇਹ ਬਾਇਓ ਵੈਪਨ ਆ, ਇਹ ਵੀ ਉਹਨਾਂ ਨੇ ਇਹਦੇ ਉੱਤੇ ਵੀ ਕਿਹਾ ਕਿ ਜਿਹੜੀ ਲਾਈਮ ਡਿਜ਼ੀਜ਼ ਆ ਉਹ ਬਾਇਓ ਵੈਪਨ ਨਹੀਂ ਆ। ਸੋ ਉਹ ਲਗਭਗ ਜਿਹੜੀ ਓਵਰਆਲ ਇਸ਼ੂ ਸੀਗਾ, ਉਹ ਸਾਰੇ ਦੇ ਵਿੱਚ ਇਹਨਾਂ ਨੇ ਦੂਜੇ ਪਾਸੇ ਨੂੰ ਚਲੇ ਗਏ ਆ। ਹੁਣ ਫੈਸਲਾ ਕਮੇਟੀ ਦੇ ਹੱਥ 'ਚ ਆ। ਦੂਜਾ ਨਾਂ ਸੀ ਤੁਲਸੀ ਗਬਾਰਡ ਤੇ ਤੀਜਾ ਕੈਸ਼ ਪਟੇਲ। ਇਹਨਾਂ ਦੋਹਾਂ ਦੀ ਜਿਹੜੀ ਕਨਫਰਮੇਸ਼ਨ ਹੀਅਰਿੰਗ ਹੋਈ ਆ, ਗਬਾਰਡ ਜਿਹੜੀ ਸੀ ਉਹਨੂੰ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਦੋਵਾਂ ਪਾਸਿਆਂ ਤੋਂ ਸੀਗਾ ਕਿ ਤੁਸੀਂ ਜਿਹੜੇ ਤੁਹਾਡੀਆਂ ਜਿਹੜੀਆਂ, ਕਿਉਂਕਿ ਇਹਨਾਂ ਨੂੰ ਤੁਲਸੀ ਗਬਾਰਡ ਦਾ ਅਹੁਦਾ ਬਹੁਤ ਵੱਡਾ ਆ, National Intelligence Director of National Intelligence ਇਹਨਾਂ ਨੂੰ ਲਾਇਆ ਜਾਣਾ ਆ। ਕੈਸ਼ ਪਟੇਲ ਇਹਨਾਂ ਦੇ ਨਾਲ ਆ, ਰਿਪਬਲਿਕਨ ਸਪੋਰਟ ਸੀ ਉਹਨਾਂ ਦੀ, ਭਾਵੇਂ ਕਿ ਡੈਮੋਕ੍ਰੇਟ ਵਿਰੋਧ ਕਰ ਰਹੇ ਸੀ। ਸੋ ਉਹਨਾਂ ਨੇ ਕਨਫਰਮ ਉਹਨਾਂ ਨੂੰ ਐਫ ਬੀ ਆਈ ਦੇ ਡਾਇਰੈਕਟਰ ਵਜੋਂ ਕਨਫਰਮ ਕਰਨਾ ਵੀ ਲਾਉਣਾ ਕਿ ਨਹੀਂ ਲਾਉਣਾ। ਤੁਲਸੀ ਗਬਾਰਡ ਨੇ ਕਿਹਾ ਕਿ ਉਹਨਾਂ ਨੇ ਆਪਣੇ ਮਾਮਲੇ ਦੇ ਵਿੱਚ ਆਪਣਾ ਪੱਖ ਦੱਸਿਆ ਆ ਤੇ ਜਿਹੜੇ ਸੈਨੇਟਰ ਨੇ ਉਹ ਆਪਣਾ ਹੁਣ ਇਹਦੇ ਤੇ ਵਿਊ ਦੇ ਰਹੇ ਆ। ਕੈਸ਼ ਪਟੇਲ ਨੇ ਜਿਹੜੇ ਪ੍ਰੋਮਿਸ ਕੀਤੇ ਆ ਕਿ ਐਫ ਬੀ ਆਈ ਰਿਫਾਰਮਸ ਦੇ ਲਈ, ਪਰ ਉਹਨਾਂ ਬਾਰੇ ਚਿੰਤਾ ਆ ਕਿ ਕਿਤੇ ਨਾ ਕਿਤੇ ਬਾਇਸ ਨੇ ਤੇ ਉਹਨਾਂ ਨੇ ਮਤਲਬ ਇਸ ਗੱਲ ਦੇ ਉੱਤੇ, ਔਰ ਕੱਲ੍ਹ ਦੀ ਬੜੀ ਚਰਚਾ ਆ ਜਿਸ ਤਰੀਕੇ ਦੇ ਨਾਲ ਕੈਸ਼ ਪਟੇਲ ਉੱਥੇ ਗਏ ਆ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ ਤੇ ਉਹਦੀ ਭੈਣ ਉੱਥੇ ਹੀਅਰਿੰਗ ਦੇ ਵਿੱਚ ਬੈਠੀ ਸੀ ਕਿ ਜਦੋਂ ਉਹਦੇ ਵਿੱਚ ਗਏ ਆ ਹੀਅਰਿੰਗ ਕਮੇਟੀ ਦੇ ਸਾਹਮਣੇ, ਇਹਨਾਂ ਨੇ ਆਪਣੇ ਪਿਤਾ ਦੇ ਪੈਰੀਂ ਹੱਥ ਲਾਇਆ। ਪੈਰੀਂ ਹੱਥ ਲਾਉਣ ਤੋਂ ਬਾਅਦ ਇਹ ਉੱਥੇ ਬੈਠੇ ਆ। ਬੈਠ ਕੇ ਇਹਨਾਂ ਨੇ ਕਮੇਟੀ ਨੂੰ ਦੱਸਿਆ ਕਿ ਮੇਰੇ ਨਾਲ ਮੇਰੇ ਮਾਤਾ ਪਿਤਾ ਇੰਡੀਆ ਤੋਂ ਫਲਾਈ ਕਰਕੇ ਇੱਥੇ ਆਏ ਆ। ਆਪਣੀ ਭੈਣ ਦਾ ਵੀ ਜ਼ਿਕਰ ਕੀਤਾ ਇਹਨਾਂ ਨੇ ਤੇ ਮੁੜ ਕੇ ਇਹਨਾਂ ਨੇ ਪਿੱਛੇ ਮੁੜ ਕੇ ਆਪਣੀ ਭੈਣ ਤੇ ਮਾਤਾ ਪਿਤਾ ਵੱਲ ਮੂੰਹ ਕਰਕੇ ਜੈ ਸ਼੍ਰੀ ਕ੍ਰਿਸ਼ਨਾ ਕਿਹਾ। ਵੀ ਜਿਹੜਾ ਇਹਨਾਂ ਦਾ ਕਿਉਂਕਿ ਬੇਸਿਕਲੀ ਗੁਜਰਾਤ ਤੋਂ ਆ, ਇਹਦੇ ਮਾਤਾ ਪਿਤਾ ਉਧਰ ਅਫਰੀਕਾ ਵਾਲੇ ਪਾਸੇ, ਇੱਥੇ ਕੈਨੇਡਾ ਹੋ ਕੇ ਫਿਰ ਉੱਥੇ ਅਮਰੀਕਾ ਗਏ ਸੀ ਜਿੱਥੇ ਇਹਦਾ ਕੈਸ਼ ਪਟੇਲ ਦਾ ਜਨਮ ਹੋਇਆ। ਸੋ ਉਹ ਇੱਕ ਉਸ ਗੱਲ ਦੀ ਵੀ ਅੱਜ ਚਰਚਾ ਚੱਲ ਰਹੀ ਆ। ਰਸ਼ੀਆ ਯੂਕਰੇਨ ਵਾਰ ਦੇ ਉੱਤੇ ਵੀ ਇਹਨਾਂ ਨੇ ਆਪਣੀ ਸਟੇਟਮੈਂਟ ਦਿੱਤੀ ਆ। ਇਹਨਾਂ ਬਾਰੇ ਵੀ ਜਿਹੜੀ ਇਸ ਵੇਲੇ ਚਰਚਾ ਹੈ ਕਿ ਕੀ ਕੀਤਾ ਜਾਂਦਾ, ਇਹਨਾਂ ਨੂੰ ਰੱਖਿਆ ਜਾਂਦਾ ਜਾਂ ਨਹੀਂ ਜਾਂਦਾ। ਜਿਹੜੇ ਕੁਐਸਚਨ ਸੀਗੇ ਇਹਨਾਂ ਦੇ ਉੱਤੇ ਗਬਾਰਡ ਜਿਹੜੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਜਿਹੜੇ, ਕਿਉਂਕਿ ਡੋਨਲਡ ਟਰੰਪ ਦੇ ਇਹ ਚੋਣ ਦੇ ਉੱਤੇ ਕਈ ਸਵਾਲ ਸੀਗੇ, ਇਹਨਾਂ ਦੇ ਵਿਊ ਬਹੁਤ ਡਿਫਰੈਂਟ ਨੇ ਪ੍ਰਾਈਵੇਸੀ ਦੇ ਬਾਰੇ ਵੀ ਤੇ ਸਰਵੇਲੈਂਸ ਦੇ ਬਾਰੇ ਵੀ। ਜਿੱਥੇ ਤੁਲਸੀ ਗਬਾਰਡ ਨੇ ਕਿਹਾ ਕਿ ਵਾਰੰਟ ਚਾਹੀਦੇ ਆ ਜੇ ਕਿਸੇ ਵੀ ਅਮਰੀਕਨ ਦੀ ਕਮਿਊਨੀਕੇਸ਼ਨ ਚੈੱਕ ਕਰਨੀ ਆ, ਸਰਕਾਰ ਨੇ, ਏਜੰਸੀ ਨੇ ਕਿਸੇ ਬੰਦੇ ਦਾ ਫੋਨ ਸੁਣਨਾ ਜਾਂ ਕਰਨਾ ਆ ਤਾਂ ਉਹਨੂੰ ਵਾਰੰਟ ਚਾਹੀਦੇ ਆ। ਜਿਹੜੇ ਕੈਸ਼ ਪਟੇਲ ਨੇ, ਇਹਨਾਂ ਦੇ ਵਿਊ ਇਹਦੇ ਤੇ ਉਲਟ ਆ। ਇਹ ਕਹਿੰਦੇ ਵੀ ਇਹ ਵਾਰੰਟ ਰਿਕੁਆਇਰਮੈਂਟ ਨਹੀਂ ਚਾਹੀਦੀ, ਸਾਨੂੰ ਰੀਅਲ ਟਾਈਮ ਐਕਸੈਸ ਚਾਹੀਦੀ ਆ, ਵੀ ਅਸੀਂ ਤਾਂ ਚੌਵੀ ਘੰਟੇ ਸਾਡੇ ਕੋਲੇ ਐਕਸੈਸ ਚਾਹੀਦੀ, ਅਸੀਂ ਜੋ ਮਰਜ਼ੀ ਸੁਣ ਸਕੀਏ, ਜੋ ਮਰਜ਼ੀ ਕਰ ਸਕੀਏ, ਜਿੱਥੇ ਮਰਜ਼ੀ ਪ੍ਰਾਈਵੇਸੀ ਤੱਕ ਜਾ ਸਕੀਏ। ਸੋ ਇਸ ਮਾਮਲੇ ਦੇ ਉੱਤੇ ਦੋਵੇਂ ਵੱਖਰੇ ਸੀਗੇ, ਪਰ ਦੋਵਾਂ ਨੇ ਕਿਹਾ ਕਿ ਅਸੀਂ ਆਪਣੇ ਆਪਣੀ ਏਜੰਸੀਜ਼ ਨੂੰ ਇੰਪਰੂਵ ਕਰਾਂਗੇ। ਕੈਸ਼ ਪਟੇਲ ਨੇ ਕਿਹਾ ਕਿ ਉਹ ਚਾਹੁੰਦੇ ਆ ਕਿ ਐਫ ਬੀ ਆਈ ਦੇ ਜਿਹੜੇ ਹੈੱਡਕੁਆਟਰ ਸਟਾਫ ਆ, ਉਹਨਾਂ ਨੂੰ ਫੀਲਡ ਦੇ ਵਿੱਚ ਜਾ ਕੇ ਤੇ ਜਿਹੜੀ ਆ ਹੈੱਡਕੁਆਟਰ ਨੂੰ ਰੀਲੋਕੇਟ ਕੀਤਾ ਜਾਵੇ। ਗਬਾਰਡ ਨੇ ਕਿਹਾ ਕਿ ਉਹ ਚਾਹੁੰਦੇ ਆ ਪਰਸਨਲੀ ਕਿ ਇੰਟੈਲੀਜੈਂਸ ਦੇ ਉੱਤੇ ਜਿਹੜਾ ਸੱਚਾਈ ਆ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰ ਆ ਸਕੇ। ਸੋ ਅੱਜ ਇਹ ਤਿੰਨੋਂ ਹੀ ਜਿਹੜੀਆਂ ਹੀਅਰਿੰਗ ਆ, ਉਹਨਾਂ ਦੀ ਕਾਫੀ ਚਰਚਾ ਹਰ ਥਾਂ ਦੇ ਉੱਤੇ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਨਤੀਜੇ ਸਾਹਮਣੇ ਆਉਣਗੇ ਕਿ ਕਿਹਨੂੰ ਕਿਹਨੂੰ ਇਹਨਾਂ ਨੇ ਪਾਸ ਕੀਤਾ, ਕਿਹਦੇ ਹੱਕ 'ਚ ਗਏ, ਕਿਹਦੇ ਵਿਰੋਧ 'ਚ ਗਏ ਆ, ਕਿਉਂਕਿ ਇਹ ਪ੍ਰੋਸੈਸ ਦੇ ਵਿੱਚ ਰਾਸ਼ਟਰਪਤੀ ਚੋਣ ਕਰ ਸਕਦਾ, ਉਹਨੂੰ ਮਨਜ਼ੂਰੀ ਜਿਹੜੀ ਆ ਫਿਰ ਜਿਹੜੀ ਉਹਨਾਂ ਦੀ ਕਮੇਟੀ ਹੁੰਦੀ ਆ ਉਹਨੇ ਦੇਣੀ ਹੁੰਦੀ ਆ, ਉਸ ਤੋਂ ਬਾਅਦ ਫਿਰ ਸੈਨੇਟ ਦੇ ਵਿੱਚ ਵੋਟ ਹੁੰਦੀ ਆ। ਸੋ ਇੱਕ ਬਹੁਤ ਵੱਡਾ ਮਾਮਲਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਇਹਨਾਂ ਦੇ ਬਾਰੇ ਫੈਸਲਾ ਕੀ ਹੁੰਦਾ। ਯੁਗਾਂਡਾ ਦੇ ਵਿੱਚ ਈਬੋਲਾ ਆਊਟਬ੍ਰੇਕ ਹੋਈ ਆ। ਈਬੋਲਾ ਇੱਕ ਵਾਇਰਸ ਆ, ਖਤਰਨਾਕ ਵਾਇਰਸ ਆ। ਇਹ ਹੁੰਦਾ ਘੱਟ ਆ, ਪਰ ਜੇ ਹੋ ਜੇ ਬਚਦਾ ਨਹੀਂ ਬੰਦਾ, ਘੱਟ ਚਾਂਸ ਹੁੰਦੇ ਬਚਣ ਦੇ ਬਾਕੀ ਵਾਇਰਸ ਦੇ ਮੁਕਾਬਲੇ। ਇੱਕ ਨਰਸ ਦੀ ਮੌਤ ਹੋਈ ਆ ਯੁਗਾਂਡਾ ਦੇ ਵਿੱਚ, ਬੱਤੀ ਸਾਲ ਇਹਦੀ ਉਮਰ ਸੀ ਤੇ ਕੈਂਪਾਲਾ ਦੇ ਵਿੱਚ ਇਹਦੀ ਈਬੋਲਾ ਕਰਕੇ ਮੌਤ ਹੋ ਗਈ ਆ ਤੇ ਇਹ ਪਿਛਲੇ ਦੋ ਸਾਲਾਂ ਦੇ ਵਿੱਚ ਯੁਗਾਂਡਾ ਦੇ ਵਿੱਚ ਈਬੋਲਾ ਕਰਕੇ ਹੋਈ ਪਹਿਲੀ ਮੌਤ ਆ। ਜਿਹੜੇ ਐਮਰਜੈਂਸੀ ਰਿਸਪਾਂਸ ਐਕਟੀਵੇਟ ਕਰ ਦਿੱਤਾ ਗਿਆ, ਯੁਗਾਂਡਾ ਦੀ ਹੈਲਥ ਮਿਨਿਸਟਰੀ ਨੇ ਜਿਹੜੇ ਲੋਕਾਂ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਜਿਹੜੇ ਇਸ ਪੇਸ਼ੈਂਟ ਦੇ ਕੰਟੈਕਟ ਦੇ ਵਿੱਚ ਆਏ ਆ। ਚੁਤਾਲੀ ਜਣੇ ਲੱਭੇ ਉਹਨਾਂ ਨੇ। ਇਹ ਗੱਲ ਇਸ ਕਰਕੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਕੋਵਿਡ ਫੈਲਿਆ ਸੀ, ਸਾਰਾ ਕੁਝ ਇੱਕਦਮ ਐਸੇ ਤਰੀਕੇ ਦੇ ਨਾਲ ਹੋਇਆ ਸੀ, ਇੱਕ ਇੱਕ ਤੋਂ ਦੋ, ਇੱਕ ਤੋਂ ਦੂਜਾ ਦੇਸ਼, ਦੂਜੇ ਤੋਂ ਕਿਸੇ ਦੇਸ਼ 'ਚ ਪਹਿਲਾ ਕੇਸ, ਫਿਰ ਦੂਜਾ ਕੇਸ, ਤੇ ਉਹ ਇੰਨੀ ਤੇਜ਼ੀ ਨਾਲ ਸਾਰਾ ਕੁਝ ਫੈਲ ਗਿਆ ਸੀ ਕਿ ਜਿਹਦੇ ਨਤੀਜੇ ਅਸੀਂ ਸਾਰੇ ਜਾਣਦੇ ਹਾਂ। ਹੁਣ ਇੱਥੇ ਚੁਤਾਲੀ ਕਲੋਜ਼ ਕੰਟੈਕਟ ਇਹਨਾਂ ਨੇ ਲੱਭ ਰਹੇ ਆ, ਜਿਹੜੇ ਜਿਹਦੇ ਵਿੱਚ ਹੈਲਥ ਵਰਕਰ ਨੇ ਜਾਂ ਫੈਮਿਲੀ ਮੈਂਬਰਸ ਨੇ। ਜਿਹੜੇ ਸਿੰਪਟਮਸ ਨੇ ਇਹਦੇ, ਜਿਹੜੇ ਪੇਸ਼ੈਂਟ ਨੂੰ ਬੁਖਾਰ ਹੁੰਦਾ ਆ, ਉਸ ਤੋਂ ਬਾਅਦ ਚੈਸਟ ਪੇਨ ਹੁੰਦੀ ਆ ਤੇ ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ ਆ। ਸੋ ਇਹ ਕੰਡੀਸ਼ਨ ਜੇ ਮਤਲਬ ਜ਼ਿਆਦਾ ਖਤਰਨਾਕ ਹੋ ਜਾਵੇ, ਉਸ ਤੋਂ ਬਾਅਦ ਤਾਂ ਇਹਦੀ ਅਨਐਕਸਪਲੇਨਡ ਬਲੀਡਿੰਗ ਸ਼ੁਰੂ ਹੋ ਜਾਂਦੀ ਆ ਤੇ ਇਹ ਸਵੀਅਰ ਈਬੋਲਾ ਦੇ ਸਿੰਪਟਮਸ ਨੇ। ਸਰਕਾਰ ਕਹਿੰਦੀ ਆ ਵੀ ਸਾਰਾ ਕੁਝ ਕੰਟਰੋਲ 'ਚ, ਡਰਨ ਦੀ ਲੋੜ ਨਹੀਂ ਹੈ। ਅਫੀਸ਼ੀਅਲਸ ਜਿਹੜੇ ਆ, ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਜੇ ਤੁਹਾਨੂੰ ਕੋਈ ਵੀ ਸਸਪੈਕਟਡ ਕੇਸ ਦਿਸਦਾ ਹੈ ਤੇ ਤੁਸੀਂ ਸਾਨੂੰ ਰਿਪੋਰਟ ਕਰੋ।
ਟਰੈਕ ਕਰ ਰਿਹਾ, ਮੋਨੀਟਰ ਕਰ ਰਿਹਾ। ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਵੀ ਆਪਣਾ ਕਦਮ ਚੁੱਕਿਆ। ਇਹਨਾਂ ਨੇ ਯੁਗਾਂਡਾ ਦੀ ਮੈਡੀਕਲ ਹੈਲਪ ਕਰਨ ਦੇ ਲਈ ਇੱਕ ਮਿਲੀਅਨ ਡਾਲਰ ਦੀ ਐਮਰਜੈਂਸੀ ਰਿਸਪੌਂਡ ਉਹਨਾਂ ਨੂੰ ਰਿਸਪੌਂਸ ਦਿੱਤਾ ਆ, ਉਹਨਾਂ ਦੀ ਮਦਦ ਲਈ ਦਿੱਤਾ। ਈਬੋਲਾ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਡੈਡਲੀ ਬਹੁਤ ਆ, ਫੈਟੈਲਿਟੀ ਰੇਟ ਪੰਜਾਹ ਪਰਸੈਂਟ ਆ, ਜਿੰਨਿਆਂ ਨੂੰ ਹੋ ਗਿਆ ਅੱਧਿਆਂ ਦੀ ਮੌਤ ਹੋ ਜਾਂਦੀ ਹੈ। ਤੇ ਜੇ ਇਹਦੀ ਆਊਟਬ੍ਰੇਕ ਹੋ ਜਾਵੇ ਤਾਂ ਫਿਰ ਇਹ ਜਿਹੜਾ ਨੱਬੇ ਪਰਸੈਂਟ ਤੱਕ ਵੀ ਇਹਦੀ ਫੈਟੈਲਿਟੀ ਰੇਟ ਹੋ ਜਾਂਦਾ ਆ। ਸੋ ਇਹ ਇੱਕ ਵੱਡਾ ਮਾਮਲਾ ਆ। ਲੋਕ ਇਸ ਗੱਲ ਤੋਂ ਇਸ ਵੇਲੇ ਡਰੇ ਆ ਕਿ ਕੀ ਇਹਦੇ ਨਾਲ ਜਿਹੜਾ ਈਬੋਲਾ ਆਊਟਬ੍ਰੇਕ ਆ, ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਦੁਨੀਆ ਨੂੰ ਰਿਸਕ ਤਾਂ ਨਹੀਂ ਹੋ ਸਕਦਾ। ਦੂਜਾ, ਵਰਸਟ ਇਬੋਲਾ ਜਿਹੜੀ ਆਊਟਬ੍ਰੇਕ ਸੀ, ਗਿਆਰਾਂ ਹਜ਼ਾਰ ਬੰਦੇ ਦੀ ਮੌਤ ਹੋਈ ਸੀ ਵੀਹ ਸੌ ਚੌਦਾਂ ਤੇ ਵੀਹ ਸੌ ਸੋਲਾਂ ਦੇ ਵਿਚਕਾਰ ਵੈਸਟ ਅਫਰੀਕਾ ਦੇ ਵਿੱਚ। ਸੋ ਉਸ ਵੇਲੇ ਦੀ ਕੋਈ ਪ੍ਰੂਵਨ ਟਰੀਟਮੈਂਟ ਨਹੀਂ ਸੀ। ਵੈਕਸੀਨ ਫਿਰ ਬਣਾਈ ਸੀ ਵੀਹ ਸੌ ਸੋਲਾਂ ਦੇ ਵਿੱਚ world health organ world health organisation ਨੇ ਜਿਹੜੀ ਸੀਗੀ, ਔਰ ਵੈਕਸੀਨ ਇਹ ਸਪਰੈਡ ਕਰਨ ਦੇ ਬਾਰੇ ਸੋਚ ਰਹੇ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਯੂਜ਼ ਕੀਤੀ ਗਈ ਸੀ ਤੇ ਇਹਦੀ ਟਰੀਟਮੈਂਟ ਵੀ ਹੈਗੀ ਆ। ਅਮਰੀਕਾ ਦੇ ਵਿੱਚ ਐਫ ਡੀ ਏ ਨੇ ਉਹਨੂੰ ਮਨਜ਼ੂਰ ਕੀਤਾ ਸੀ ਵੀਹ ਸੌ ਵੀਹ ਦੇ ਵਿੱਚ। ਇਨਮੈਂਜ਼ੈਬ ਤੇ ਇਬੈਂਗਾ ਦੇ ਨਾਂ ਦੇ ਉੱਤੇ ਦੋ ਦਵਾਈਆਂ ਇਹਦੀ ਟਰੀਟਮੈਂਟ ਦੇ ਲਈ ਦੱਸੀਆਂ ਗਈਆਂ। ਹੁਣ ਅਗਲਾ ਸਟੈਪ ਜਿਹੜਾ ਇੱਥੇ ਇਹ ਜਿਹੜੇ ਕੀ ਕਰਦੇ ਆ ਯੁਗਾਂਡਾ ਦੇ ਵਿੱਚ ਵਰਲਡ ਹੈਲਥ ਆਰਗੇਨਾਈਜੇਸ਼ਨ ਜਾਂ ਜਿਹੜੀਆਂ ਗਲੋਬਲ ਏਜੰਸੀਜ਼ ਆ, ਉਹ ਹੋਰ ਉਹਦੇ ਵਿੱਚ ਕੀ ਕਰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਪਊਗਾ। ਅਮਰੀਕਾ ਤੋਂ ਇੱਕ ਹੋਰ ਵੱਡੀ ਖਬਰ ਹੈ, ਐਫ ਡੀ ਏ ਨੇ ਅਪਰੂਵ ਕਰ ਦਿੱਤੀ ਹੈ ਇੱਕ ਨਵੀਂ ਨਾਨ ਓਪੀਅਡ ਪੇਨ ਕਿਲਰ ਜਿਹੜੀ ਹੈਗੀ ਆ। ਇਹ ਆਪਾਂ ਥੋੜ੍ਹੇ ਦਿਨ ਪਹਿਲਾਂ, ਪੰਦਰਾਂ ਵੀਹ ਦਿਨ ਪਹਿਲਾਂ ਗੱਲ ਕੀਤੀ ਸੀ ਇਹਦੇ ਬਾਰੇ ਕਿ ਇਹ ਅਪਰੂਵਲ ਲਈ ਗਈ ਆ। ਸੋ ਵੀਹ ਸਾਲਾਂ ਬਾਅਦ ਕਹਿ ਲਓ ਕਿ ਇੱਕ ਨਵੀਂ ਪੇਨ ਕਿਲਰ ਨੂੰ ਅਪਰੂਵਲ ਦਿੱਤੀ ਹੈ ਐਫ ਡੀ ਏ ਨੇ। ਇਹਨੂੰ ਜੋਰਨਵੈਕਸ ਕਹਿੰਦੇ ਆ, ਇਹਦਾ ਦਵਾਈ ਦਾ ਨਾਂ ਆ ਜੋਰਨਵੈਕਸ, ਤੇ ਇਹ ਪਹਿਲੀ ਨਵੀਂ ਪੇਨ ਕਿਲਰ ਡਰੱਗ ਆ ਪਿਛਲੇ ਵੀਹ ਸਾਲਾਂ ਦੇ ਵਿੱਚ। ਇਹਨੂੰ ਵਰਟੈਕਸ ਕੰਪਨੀ ਆ, ਵਰਟੈਕਸ ਫਾਰਮਾਸਿਊਟੀਕਲ ਕੋਈ, ਉਹਨਾਂ ਨੇ ਬਣਾਇਆ ਆ। ਡਰੱਗ ਦੇ ਵਿੱਚ ਜਿਹੜਾ ਇਨਗਰੀਡੀਐਂਟਸ ਆ, ਜਿਹੜਾ ਇਹਦੇ ਵਿੱਚ ਤੱਤ, ਕੈਮੀਕਲ ਮੋਲੀਕੂਲ ਜੋ ਵੀ ਆ, ਸਜ਼ਿਟਰੀਜੀਨ ਦੱਸਦੇ ਆ, ਸੁਜ਼ਿਟਰੀਜੀਨ। ਇਹ ਨਾਨ ਓਪੀਅਡ ਅਲਟਰਨੇਟਿਵ ਆ ਤੇ ਜਿਹੜੀ ਤੁਹਾਡੀ ਪੇਨ ਨੂੰ ਘਟਾਉਂਦੀ ਆ ਬਿਨਾਂ ਐਡਿਕਸ਼ਨ ਦੇ ਰਿਸਕ ਤੋਂ। ਜਿਹੜੇ ਪਹਿਲੇ ਹੈਗੇ ਆ, ਉਹ ਸਾਰੇ ਓਪੀਓਡ ਬੇਸਡ ਨੇ। ਓਪੀਓਡ ਬੇਸਡ ਦਾ ਮਤਲਬ ਆ ਕਿ ਉਹਦਾ ਲੱਗਣ ਦਾ ਖਤਰਾ ਹੁੰਦਾ। ਜਿਹੜੀਆਂ ਬਹੁਤੀਆਂ ਦਵਾਈਆਂ ਜਿਹੜੀਆਂ ਜਿਹੜੇ ਓਪੀਓਡ ਬੇਸ ਦਾ ਮਤਲਬ ਆ ਕਿ ਜਿਹੜੇ ਖਸਖਸ ਦੇ ਬੀਜ ਹੁੰਦੇ ਆ, ਜਦੋਂ ਬੀਜਦੇ ਆ, ਉਹਦੇ ਤੋਂ ਫਿਰ ਡੋਡੇ ਬੂਟਾ ਨਿਕਲਦਾ ਡੋਡਿਆਂ ਦਾ, ਜਿਹਨੂੰ ਪੋਪੀ ਪਲਾਂਟ ਕਹਿੰਦੇ ਆ। ਉਹਦੇ ਉੱਤੇ ਜਿਹੜਾ ਬਲਬ ਜਿਹਾ ਲੱਗਿਆ ਹੁੰਦਾ, ਜਿਹਨੂੰ ਡੋਡਾ ਕਹਿੰਦੇ ਆ, ਉਹਨੂੰ ਚੀਰ ਕੇ ਫਿਰ ਉਹਦੇ ਵਿੱਚੋਂ ਉਹ ਜਿਹੜਾ ਮਿਲਕੀ ਸਕ੍ਰੀਸ਼ਨ ਜਿਹੀ ਕੱਢਦੇ, ਦੁੱਧ ਜਿਹਾ, ਉਹਨੂੰ ਫਿਰ ਇਹ ਕਰਦੇ ਆ, ਬਾਅਦ ਦੇ ਵਿੱਚ ਪ੍ਰੋਸੈਸ ਕਰਦੇ ਆ। ਫਿਰ ਉਹਦੇ ਵਿੱਚੋਂ ਅਫੀਮ ਬਣਦੀ ਆ, ਉਹਦੇ ਵਿੱਚੋਂ ਮੋਰਫਿਨ ਬਣਦੀ ਆ, ਉਹਦੇ ਵਿੱਚੋਂ ਹੋਰ ਕਈ ਪ੍ਰੋਡਕਟ ਨਿਕਲਦੇ ਆ, ਉਹਦੇ ਵਿੱਚੋਂ ਹੀ ਉਹ ਕੈਮੀਕਲ ਜਾਂ ਦੂਜੇ ਨਿਕਲਦੇ। ਉਹ ਜਿਹੜਾ ਸਾਰੇ ਦਾ ਸਾਰਾ ਦਵਾਈਆਂ ਬਹੁਤ ਬਣਦੀਆਂ ਉਹਦੇ ਵਿੱਚ, ਉਹ ਸਾਰੀਆਂ ਦਾ ਬੇਸ ਓਪੀਅਡ ਆ।
ਓਪੀਓਇਡ ਦਾ ਇੱਕੋ ਹੀ ਖਤਰਾ ਹੁੰਦਾ, ਬੰਦਾ ਲੱਗ ਜਾਂਦਾ ਇਹਦੇ ਤੇ, ਉਹਨਾਂ ਦਵਾਈਆਂ ਤੇ। ਇਹ ਜਿਹੜੇ ਹੁਣ ਦੱਸਦੇ ਆ ਕਿ ਇਹ ਜਿਹੜੀ ਦਵਾਈ ਆ, ਇਹਦੀ ਖਾਸ ਗੱਲ ਇਹ ਆ ਵੀ ਤੁਹਾਨੂੰ ਦਰਦ ਤੋਂ ਰਾਹਤ ਵੀ ਦਊਗੀ ਤੇ ਤੁਹਾਨੂੰ ਲ- ਤੁਹਾਨੂੰ ਤੁਸੀਂ ਡਿਪੈਂਡੈਂਸੀ ਵੀ ਨਹੀਂ ਉਹਦੇ ਤੇ ਤੁਹਾਡੀ ਹੋਊਗੀ। ਇਹ ਪੇਨ ਸਿਗਨਲ ਨੂੰ ਦੱਸਦੇ ਆ ਕਿ ਤੁਹਾਡੀ ਸਪਾਈਨਲ ਕਾਰਡ ਤੱਕ ਪਹੁੰਚਣ ਤੋਂ ਪਹਿਲਾਂ ਪਹਿਲਾਂ ਰੋਕ ਲੈਂਦੀ ਆ। ਜਿਹੜੇ ਓਪੀਓਇਡ ਆ, ਉਹ ਬ੍ਰੇਨ ਤੇ ਇਫੈਕਟ ਕਰਦੀ ਆ, ਦਿਮਾਗ ਦੇ ਉੱਤੇ ਅਸਰ ਕਰਦੀ ਆ। ਪੰਜਾਹ ਮਿਲੀਗ੍ਰਾਮ ਦੀ ਜਿਹੜੀ ਗੋਲੀ ਇਹ ਦੱਸਦੇ ਆ ਸਾਢੇ ਕੁ ਪੰਦਰਾਂ ਡਾਲਰ ਦੀ ਆ ਤੇ ਇਕੱਤੀ ਕੁ ਡਾਲਰ ਦੇ ਵਿੱਚ ਇੱਕ ਡੋਜ਼ ਇਹਦੀ ਬਣਦੀ ਆ। ਐਫ ਡੀ ਏ ਨੇ ਇਹਨੂੰ ਬਹੁਤ ਵੱਡੀ ਪ੍ਰਾਪਤੀ ਦੱਸਿਆ। ਸਾਡੀ ਬਾਡੀ ਦਾ ਮੈਕੈਨਿਜ਼ਮ ਕੰਮ ਕਿੱਦਾਂ ਕਰਦਾ, ਜਿਹੜੀ ਇਹ ਖਬਰ ਦੇ ਹਿਸਾਬ ਨਾਲ ਜੋ ਕੁਛ ਇਹਨਾਂ ਨੇ ਦੱਸਿਆ ਆ, ਤੁਹਾਡੇ ਬਾਡੀ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਗੜਬੜ ਆ ਗਈ, ਸੱਟ ਲੱਗ ਗਈ, ਬਿਮਾਰੀ ਲੱਗ ਗਈ, ਕੁਛ ਹੋ ਗਈ, ਦਰਦ ਹੋਣ ਲੱਗ ਪਈ, ਉਹ ਦਰਦ ਤੁਹਾਨੂੰ ਮਹਿਸੂਸ ਕਿੱਦਾਂ ਹੁੰਦੀ ਆ? ਨਰਵਜ਼ ਨੇ, ਜਿਵੇਂ ਬਰੀਕ ਬਰੀਕ ਬਿਜਲੀ ਦੀਆਂ ਤਾਰਾਂ ਹੁੰਦੀਆਂ ਸਾਰੇ ਸਰੀਰ ਦੇ ਵਿੱਚ, ਉਹ ਸਾਰਾ ਸਿਸਟਮ ਸਾਡੀ ਸ- ਜਿਹੜੀ ਸਪਾਈਨਲ ਕਾਰਡ 'ਚ ਲੈ ਕੇ ਜਾਂਦੇ ਆ। ਜਿਹੜੀ ਰੀੜ੍ਹ ਦੀ ਹੱਡੀ ਆ ਜਿਹੜੀ, ਇਹਦੇ ਵਿੱਚ ਇੱਕ ਨਾੜੀ ਆ, ਉਹਦੇ ਵਿੱਚ ਸੁਖਮਣਾ ਨਾੜੀ ਕਹਿੰਦੇ, ਉਹਦੇ ਵਿੱਚ ਲੈ ਕੇ ਜਾਂਦੀ, ਉਹ ਫਿਰ ਦਿਮਾਗ ਤੱਕ ਮੈਸੇਜ ਲੈ ਕੇ ਜਾਂਦੀ। ਓਪੀਓਇਡ ਸਿੱਧਾ ਦਿਮਾਗ ਤੇ ਅ, ਉਹਦੇ ਨਾਲ ਕਰਦੀ ਆ ਕਿ ਉਹਨੂੰ ਦਿਮਾਗ ਨੂੰ ਮਤਲਬ ਫਿਰ ਉਹ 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 ਨਾੜਾ ਉਹਦੇ ਰਾਹੀਂ ਦਰਦ ਮਹਿਸੂਸ ਹੋਣਾ ਬੰਦ ਹੋ ਜਾਂਦਾ। ਦਰਦ ਤਾਂ ਹੋ ਹੀ ਰਿਹਾ, ਸੱਟ ਵੀ ਲੱਗੀ ਹੋਊ, ਸਾਰਾ ਕੁਛ ਆ, ਦਿਮਾਗ ਨੂੰ ਮਹਿਸੂਸ ਹੋਣਾ ਬੰਦ ਹੋ ਜਾਂਦਾ। ਪਰ ਇਹ ਜਿਹੜੀ ਦਵਾਈ ਦੱਸਦੇ ਆ, ਇਹ ਕਹਿੰਦੇ ਵੀ ਸਪਾਈਨਲ ਕਾਰਡ ਤੱਕ ਨਹੀਂ ਪਹੁੰਚਣ ਦਿੰਦੀ। ਲੋਕਲੀ ਜਿੱਥੇ ਤੁਹਾਡੇ ਕੁਛ ਹੋਇਆ, ਸੱਟ ਲੱਗੀ ਆ, ਇਹ ਉੱਥੋਂ ਹੀ ਮੈਸੇਜ ਨਹੀਂ ਗਾਂਹ ਜਾਣ ਦਿੰਦੀ। ਅ, ਇਸ ਕਿਸਮ ਦਾ ਇਹਦਾ ਕੋਈ ਮੈਕੈਨਿਜ਼ਮ ਦੱਸ ਰਹੇ ਆ। ਸੋ ਜਿਹੜਾ ਕਿ ਬਹੁਤ ਵੱਡਾ ਇੱਕ ਸਟੈਪ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕਈ ਚੰਗੇ ਨਤੀਜੇ ਸਾਹਮਣੇ ਆਉਣਗੇ। ਸੋ ਇਹ ਕਹਿੰਦੇ ਆ ਕਿ ਓਪੀਓਇਡ ਯੂਜ਼ ਨੂੰ ਰਿਡਿਊਸ ਕਰ ਦੂਗੀ ਜਾਂ ਜਿਹੜਾ ਐਡਿਕਸ਼ਨ ਦਾ ਰਿਸਕ ਰਿਸਕ ਆ ਉਹਨੂੰ ਰੋਕ ਦਊਗੀ। ਇਹ ਡਰੱਗ ਨੇ ਕਈ ਪੇਸ਼ੈਂਟ ਜਿਹੜੇ ਟਮੀ ਟਕਸ ਤੋਂ ਜਾਂ ਦੂਜੀਆਂ ਜਿਹੜੀਆਂ ਸਰਜਰੀ ਸੀਗੀਆਂ, ਉਹਨਾਂ ਦੇ ਉੱਤੇ ਇਹਨਾਂ ਨੇ ਟਰਾਈ ਕੀਤਾ ਔਰ ਕਹਿੰਦੇ ਬਹੁਤ ਵਧੀਆ ਨਤੀਜੇ ਇਹਦੇ ਆਏ ਆ। ਔਰ ਇੱਕ ਖਾਸ ਗੱਲ ਇਹਦੀ ਇਹ ਦੱਸਦੇ ਕਿ ਇਹਦੇ ਸਾਈਡ ਇਫੈਕਟ ਬਹੁਤ ਘੱਟ ਆ। ਕੁਝ ਚੈਲੰਜਸ ਇਹਦੇ ਹੈਗੇ ਆ, ਡਾਕਟਰ, ਹਸਪੀਟਲਸ ਜਾਂ ਜਿਹੜੇ ਇੰਸ਼ੋਰਰ ਹੈਗੇ ਆ, ਉਹ ਆਮ ਤੌਰ ਦੇ ਉੱਤੇ ਸਸਤੀਆਂ ਜਿਹੜੀਆਂ ਓਪੀਓਇਡ ਦੀਆਂ ਜਨਰਿਕ ਡਰੱਗਸ ਆ, ਉਹਨਾਂ ਨੂੰ ਪ੍ਰੈਫਰ ਕਰਦੇ ਆ। ਅ, ਪਰ ਫਿਰ ਵੀ ਹਾਲਾਂਕਿ ਇਹ ਅ, ਜਿਹੜੀ ਅ, ਜਿਹੜੀ ਅ, ਜਿੱਦਾਂ ਸ਼ੈਟਿਕਾ ਪੇਨ ਹੁੰਦੀ, ਉਹਦੇ 'ਚ ਕੰਮ ਨਹੀਂ ਕਰਦੀ। ਜਿਹੜੀ ਕ੍ਰੋਨਿਕ ਪੇਨ ਆ, ਉਹਦੇ ਵਿੱਚ ਹਜੇ ਇਹਦਾ ਕਹਿੰਦੇ ਆ ਕਿ ਅਨਕਲੀਅਰ ਆ, ਪਰ ਇਹ ਅ, ਜਿਹੜਾ ਅ, ਇਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਫਾਇਦਾ ਹੋਊਗਾ। ਓਪੀਓਇਡ ਕ੍ਰਾਈਸਿਸ ਆਪਣੇ ਆਪ ਦੇ ਵਿੱਚ ਦੁਨੀਆ ਦੇ ਵਿੱਚ ਕਾਫੀ ਵੱਡਾ ਕ੍ਰਾਈਸਿਸ ਆ ਤੇ ਇਹਦੇ ਨਾਲ ਕਾਫੀ ਉਹਦੇ ਵਿੱਚੋਂ ਰਾਹਤ ਮਿਲੂਗੀ। ਆਖਰ ਦੇ ਵਿੱਚ ਦੋਸਤੋ, ਜਿਹੜਾ ਦਰਦਨਾਕ ਇੱਕ ਹਾਦਸਾ ਵਾਪਰਿਆ, ਪਲੇਨ ਤੇ ਮਿਲਟਰੀ ਹੈਲੀਕਾਪਟਰ ਕ੍ਰੈਸ਼ ਕੀਤੇ ਆ ਡੀਸੀ ਦੇ ਵਿੱਚ, ਉਹਦੇ ਸੰਬੰਧੀ ਹੁਣ ਜਾਂਚ ਚੱਲ ਰਹੀ ਆ। ਡੋਨਲਡ ਟਰੰਪ ਉਹਨਾਂ ਨੇ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਜੀ ਇਹ ਡੀਈਆਈ ਕਰਕੇ ਹੋਇਆ, ਜਿਹੜੇ ਤੁਹਾਡੀ ਡਾਈਵਰਸਿਟੀ ਪ੍ਰੋਗਰਾਮ ਆ, ਓਬਾਮਾ ਤੇ ਬਾਈਡਨ ਨੇ ਗਲਤ ਬੰਦੇ ਭਰਤੀ ਕਰ ਲਏ, ਉਹਦੇ ਨਾਲ ਸਾਰਾ ਨੁਕਸਾਨ ਹੋ ਗਿਆ। ਪਰ ਹੁਣ ਇਹਦੇ ਅਸਲੀ ਕਾਰਨ ਸਾਹਮਣੇ ਆ ਰਿਹਾ ਵੀ ਹੋਇਆ ਕੀ ਸੀ। ਦੱਸਿਆ ਜਾ ਰਿਹਾ ਕਿ ਜਿਹੜੇ ਕੰਮ ਕਰ ਰਹੇ ਸੀ ਅੰਡਰਸਟਾਫਡ ਸੀ ਉੱਥੇ।
ਆਰਮੀ ਹੈਲੀਕਾਪਟਰ ਕ੍ਰੈਸ਼ ਹੋਇਆ mid air Reagan International Airport ਦੇ ਉੱਤੇ, ਸਤਾਹਠ ਲੋਕਾਂ ਦੀ ਮੌਤ ਹੋਈ ਆ। ਜਿਹੜੇ ਏਅਰ ਟ੍ਰੈਫਿਕ ਕੰਟਰੋਲ ਕਰਦੇ, ਕਿਹੜਾ ਜਹਾਜ਼ ਕਿੱਧਰੋਂ ਆਉਣਾ, ਕਿੱਥੇ ਉਤਰਨਾ, ਕੀ ਕਰਨਾ, ਉਹ ਜਿਹੜੇ ਲੋਕ ਨੇ, ਉਹ ਸਟਾਫ ਘੱਟ ਸੀ। ਚਾਰ ਬੰਦਿਆਂ ਦਾ ਕੰਮ ਕਹਿੰਦੇ ਦੋ ਜਣੇ ਕਰ ਰਹੇ ਸੀ। ਜਦੋਂ ਇਹ ਕ੍ਰੈਸ਼ ਹੋਇਆ, ਚਾਰ ਬੰਦਿਆਂ ਦਾ ਕੰਮ ਦੋ ਜਣੇ ਕਰ ਰਹੇ ਸੀ ਇਸ ਕੰਟਰੋਲ ਟਾਵਰ ਦੇ ਉੱਤੇ। ਸੋ ਇਹ ਏਡੀ ਬਿਜ਼ੀ ਏਅਰ ਸਪੇਸ ਆ, ਇਹਦੇ ਉੱਤੇ ਇਸ ਤਰ੍ਹਾਂ ਆਮ ਤੌਰ ਦੇ ਉੱਤੇ ਹੁੰਦਾ ਨਹੀਂ। ਇਹ ਬਹੁਤ ਮਤਲਬ ਕਰਾਊਡਡ ਤੇ ਡੇਂਜਰਸ ਏਅਰ ਸਪੇਸ ਆ ਜਿਹੜੀ ਰੀਗਨ ਨੈਸ਼ਨਲ ਏਅਰ ਸਪੇਸ ਆ। ਇਹ ਜਿਹੜੀਆਂ ਸਭ ਤੋਂ ਜ਼ਿਆਦਾ ਦੇਸ਼ ਦੀਆਂ ਗੁੰਝਲਦਾਰ ਏਅਰ ਸਪੇਸਿਸ ਨੇ, ਉਹਨਾਂ ਦੇ ਵਿੱਚੋਂ ਇੱਕ, ਮਤਲਬ ਸਭ ਤੋਂ ਵੱਡੇ ਨਹੀਂ ਕਿਹਾ ਜਾ ਸਕਦਾ, ਪਰ ਸਭ ਤੋਂ ਗੁੰਝਲਦਾਰ। ਜਿਹੜੇ ਮਿਲਟਰੀ, ਇੱਥੇ ਮਿਲਟਰੀ ਹੈਲੀਕਾਪਟਰ ਵੀ ਆਉਂਦੇ ਆ, ਇੱਥੇ ਕਮਰਸ਼ੀਅਲ ਜੈਟ ਵੀ ਆਉਂਦੇ ਆ, ਇੱਥੇ ਦੂਜੇ ਏਅਰਕ੍ਰਾਫਟ ਵੀ ਆਉਂਦੇ ਆ। ਉਹ ਆਮ ਤੌਰ ਦੇ ਉੱਤੇ ਹੀ ਇੱਥੇ ਬਿਲਕੁਲ ਨੇੜੇ ਨੇੜੇ ਕਹਿੰਦੇ ਇੱਕ ਦੂਜੇ ਦੇ ਉੱਡਦੇ ਆ। ਔਰ ਇਹ ਐਕਸੀਡੈਂਟ ਤੋਂ ਪਹਿਲਾਂ ਵਾਰਨਿੰਗਸ ਦਿੱਤੀਆਂ ਜਾ ਚੁੱਕੀਆਂ ਸੀ ਕ੍ਰੈਸ਼ ਦੀਆਂ। ਇੱਕ ਹੋਰ ਪਲੇਨ ਜਿਹੜਾ ਉਹਨੂੰ ਅਬੋਰਟ ਕੀਤਾ ਇਹਨਾਂ ਨੇ ਕਿ ਹੈਲੀਕਾਪਟਰ ਦੇ ਨਾਲ ਹੋ ਸਕਦਾ ਸੀ ਉਹਦਾ ਵੀ ਐਕਸੀਡੈਂਟ। ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਤੇ ਐਕਸਪਰਟ ਆ, ਉਹਨਾਂ ਨੇ ਪਹਿਲਾਂ ਸੇਫਟੀ ਵਾਰਨਿੰਗ ਦਿੱਤੀ ਸੀ ਔਰ ਅੱਜ ਨਹੀਂ ਦਿੱਤੀ, ਕਹਿੰਦੇ ਕਈ ਸਾਲਾਂ ਤੋਂ ਕਹਿ ਰਹੇ ਵੀ ਇੱਥੇ ਕੁਝ ਵੀ ਹੋ ਸਕਦਾ, ਇੱਥੇ ਧਿਆਨ ਦਿਓ। ਔਰ ਰੈਸਕਿਊ ਬਹੁਤ ਔਖਾ ਸੀ ਇੱਥੇ। ਤਿੰਨ ਸੌ ਤੋਂ ਜ਼ਿਆਦਾ ਫਸਟ ਰਿਸਪੋਂਡੈਂਟ ਨੇ ਦਿਨ ਰਾਤ ਕੰਮ ਕੀਤਾ ਔਰ ਉਹ ਵੀ ਫਰੀਜ਼ਿੰਗ ਕੰਡੀਸ਼ਨਸ ਦੇ ਵਿੱਚ। ਜਿਹੜੇ ਵਿਕਟਮ ਸੀਗੇ, ਉਹਨਾਂ ਨੇ ਉਹ ਜਿਹੜਾ ਪੋਟੋਮੈਕ ਰਿਵਰ ਆ, ਔਰ ਜਿਹੜਾ ਰਿਵਰ ਕਾਹਦਾ, ਉਹ ਤੇ ਬਰਫ਼ ਜੰਮੀ ਪਈ ਆ, ਉਹਦੇ ਵਿੱਚੋਂ ਕੱਢਿਆ ਲੋਕਾਂ ਨੂੰ ਜਾਂ ਹਜੇ ਵੀ ਕੱਢੇ ਜਾ ਰਹੇ ਆ, ਉਹ ਬਹੁਤ ਔਖਾ ਸੀ। ਇਨਵੈਸਟੀਗੇਸ਼ਨ, ਇਹਦੇ ਰੀਅਲ ਕਾਜ਼ ਹਜੇ ਵੀ ਅਨਨੋਨ ਆ, ਇਨਵੈਸਟੀਗੇਸ਼ਨ ਇਹਦੀ ਹਜੇ ਚੱਲਣੀ ਆ। ਸੋ ਹੁਣ ਜਿਹੜਾ ਖਾਸ ਤੌਰ ਦੇ ਉੱਤੇ ਆ, ਸਟਾਫਿੰਗ, ਏਅਰ ਟ੍ਰੈਫਿਕ ਕੰਟਰੋਲ ਤੇ ਪਾਇਲਟ ਨੇ ਕੀ ਕੀਤਾ, ਇਹਨਾਂ ਤਿੰਨ ਚਾਰ ਮੁੱਦਿਆਂ ਦੇ ਉੱਤੇ ਇਹ ਅਸਲ ਦੇ ਵਿੱਚ ਗੱਲਬਾਤ ਹੋ ਰਹੀ ਆ। ਹੁਣ ਆਪਾਂ ਜਾਣਦੇ ਹਾਂ ਕਿ ਕਾਰਨ ਕੋਈ ਵੀ ਰਿਹਾ ਹੋਵੇ, ਪਰ ਇਹਦੇ ਚ ਪੋਲੀਟੀਕਲ ਬਲੇਮ ਗੇਮ ਜਿਹੜੀ ਨਾਲ ਨਾਲ ਚੱਲ ਰਹੀ ਹੈ। ਪ੍ਰੈਜ਼ੀਡੈਂਟ ਟਰੰਪ ਨੇ ਸਿੱਧਾ ਪੁਰਾਣੇ ਡੈਮੋਕਰੈਟਸ, ਡੈਮੋਕ੍ਰੈਟਿਕ ਐਡਮਿਨਿਸਟ੍ਰੇਸ਼ਨਸ ਜਿਹੜੇ ਸੀਗੇ, ਉਹਨਾਂ ਦੇ ਡਾਇਵਰਸਿਟੀ ਪ੍ਰੋਗਰਾਮਾਂ ਦੇ ਉੱਤੇ ਉਂਗਲ ਚੱਕੀ ਸੀ। ਆਲੋਚਕ ਕਹਿੰਦੇ ਆ ਕਿ ਇਹ ਇਲਜ਼ਾਮ ਨਿਰਾਧਾਰ ਨੇ, ਇਹ ਬੇਸਲੈਸ ਪੋਲੀਟੀਕਲ ਹੈਗੇ ਆ, ਮਤਲਬ ਬੇਸਲੈਸ ਕਲੇਮ ਆ ਤੇ ਪੋਲੀਟੀਕਲ ਆ, ਰਾਜਨੀਤੀ ਤੋਂ ਪ੍ਰੇਰਿਤ ਪ੍ਰੇਰਿਤ ਆ। ਇਸ ਕਰਕੇ ਇਹਨਾਂ ਦਾ ਜਿਹੜੇ ਜਿਹੜੇ ਲਾਅ ਮੇਕਰਸ ਨੇ, ਇਹਨਾਂ ਨੇ ਪਹਿਲਾਂ ਅਪੋਜ਼ ਕੀਤਾ ਸੀ, ਵਿਰੋਧ ਕੀਤਾ ਸੀ ਵੀ ਇੱਥੇ ਹੋਰ ਫਲਾਈਟਾਂ ਨਾ ਲਿਆਓ ਕਿਉਂਕਿ ਸੇਫਟੀ ਰਿਸਕ ਹੋ ਸਕਦਾ। ਸੋ ਹੁਣ ਇਸ ਕ੍ਰੈਸ਼ ਨੇ ਫੇਰ ਇੱਕ ਵਾਰੀ ਰੀਇਗਨਾਈਟ ਕਰ ਦਿੱਤਾ, ਦੁਬਾਰਾ ਫੇਰ ਉਹੀ ਗੱਲਬਾਤ ਚੱਲ ਪਈ ਆ ਕਿ ਰੀਗਨ ਨੈਸ਼ਨਲ ਜਿਹੜਾ ਆ ਉਹ ਇੰਨੀਆਂ ਫਲਾਈਟਸ ਜਾਂ ਇੰਨੇ ਟ੍ਰੈਫਿਕ ਨੂੰ ਆਪਣੇ ਏਅਰ ਸਪੇਸ ਦੇ ਵਿੱਚ ਹੈਂਡਲ ਕਰ ਸਕਦਾ ਜਾਂ ਨਹੀਂ ਕਰ ਸਕਦਾ। ਔਰ ਉਹ ਜਿਹੜੇ ਵੈਸੇ ਤਾਂ ਸਾਰੀਆਂ ਜਾਨਾਂ ਹੀ ਕੀਮਤੀ ਆ, ਪਰ ਇਹਦੇ ਵਿੱਚ ਪਲੇਅਰ ਬਹੁਤ ਸੀਗੇ। ਕਈ ਜਿਹੜੇ ਪਲੇਅਰ ਸਕੇਟਰ ਸਪੈਂਸਰ ਲੇਨ ਤੇ ਜਿਹੜੇ ਹੋਰ ਇਹਦੇ ਵਿੱਚ ਜਿਹੜੇ ਵੱਡੇ ਨਾਂ ਸੀਗੇ ਇਹਨਾਂ ਦੇ ਮਤਲਬ ਉਹ ਇਹਦੇ ਵਿੱਚ ਸ਼ਾਮਲ ਦੱਸੇ ਜਾਂਦੇ ਆ। ਸੋ ਹੁਣ ਇਹ ਕੀ ਇਹਦੇ ਵਿੱਚ ਕਾਰਨ, ਅਗਲਾ ਸਟੈਪ ਕੀ ਹੋਊਗਾ, ਕਾਜ਼ ਇਹਦਾ ਕਿੱਦਾਂ ਲੱਭਿਆ ਜਾ ਸਕਦਾ ਤੇ ਕਾਜ਼ ਲੱਭ ਕੇ ਉਹਦੇ ਨਾਲ ਜਿਹੜਾ ਫਿਊਚਰ ਦੇ ਵਿੱਚ ਕੁਛ ਇੱਦਾਂ ਦੀ ਗੱਲਬਾਤ ਨਾ ਵਾਪਰੇ, ਉਹਨੂੰ ਕਿੱਦਾਂ ਕੀਤਾ ਜਾ ਸਕਦਾ, ਇਹ ਦੇਖਣ ਵਾਲੀ ਗੱਲ ਆ। ਪਰ ਟ੍ਰੈਫਿਕ ਕੰਟਰੋਲ ਦੀ ਗਲਤੀ ਸੀ। ਜੇ ਉੱਥੇ ਬੰਦੇ ਚਾਰ ਚਾਹੀਦੇ ਆ ਤਾਂ ਦੋ ਕਿਉਂ ਲਾਏ? ਜੇ ਜਾਂ ਉਹਦੇ ਲਈ ਜ਼ਿੰਮੇਵਾਰ ਸਿੱਧੇ ਤੌਰ ਦੇ ਉੱਤੇ ਕੌਣ ਆ? ਜੇ ਪਹਿਲਾਂ ਜਿਹੜੇ ਲਾਅ ਮੇਕਰ ਇਹ ਗੱਲ ਕਹਿੰਦੇ ਰਹੇ ਆ ਵੀ ਇੱਥੇ ਕੁਛ ਨਾ ਕੁਛ ਗੱਲ ਹੋ ਸਕਦੀ ਹੈ, ਵਾਰਨਿੰਗਸ ਦੇ ਚੁੱਕੇ ਆ, ਉਹਨਾਂ ਦੀਆਂ ਗੱਲਾਂ ਦਾ ਧਿਆਨ ਕਿਉਂ ਨਹੀਂ ਕੀਤਾ ਗਿਆ? ਹੁਣ ਸਾਰਾ ਕੁਛ ਕਰ ਲੈਣਗੇ ਇਹ, ਪਰ ਕੀ ਇਹਦੀ ਉਡੀਕ ਕੀਤੀ ਜਾ ਰਹੀ ਸੀ ਜਾਂ ਇਹਦੇ ਪਿੱਛੇ ਫਿਰ ਦੋਸ਼ੀ ਕਿਹਨੂੰ ਮੰਨਿਆ ਜਾਵੇ, ਬਹੁਤ ਵੱਡਾ ਸਵਾਲ ਆ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।